ਬਰਨਾਲਾ ਤੋਂ, ਜਿੱਥੇ ਕਿ ਇੱਕ ਮਕਾਨ ਜਿਹੜਾ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਿਆ। ਦਰਅਸਲ ਬਰਸਾਤ ਦੇ ਦੌਰਾਨ ਮਕਾਨ ਦੀਆਂ ਨੀਹਾਂ ਦੇ ਵਿੱਚ ਪਾਣੀ ਭਰ ਗਿਆ ਸੀ, ਜਿਸ ਕਰਕੇ ਮਕਾਨ ਜਿਹੜਾ ਹੈ ਦੇਖਦੇ ਹੀ ਦੇਖਦੇ ਢਹਿ ਢੇਰੀ ਹੋ ਜਾਂਦਾ। ਤਾਂ ਬਰਨਾਲਾ ਤੋਂ ਇਹ ਮਾਮਲਾ ਸਾਹਮਣੇ ਆਇਆ। ਦਰਅਸਲ ਪਰਿਵਾਰ ਦਾ ਇੱਕ ਕਰੋੜ ਰੁਪਏ ਦਾ ਮਾਲੀ ਨੁਕਸਾਨ ਹੋ ਗਿਆ। ਤਾਂ ਉਣੰਜਾ ਲੱਖ ਰੁਪਏ ਲੋਨ ਲੈ ਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਰਿਵਾਰ ਦੇ ਵੱਲੋਂ ਇਹ ਮਕਾਨ ਪਾਇਆ ਗਿਆ ਸੀ ਤੇ ਪਰਿਵਾਰ ਜਿਹੜਾ ਫਿਲਹਾਲ ਆਪਣੇ ਧੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ। ਤਾਂ ਪਰਿਵਾਰ ਨੇ ਸਰਕਾਰ ਅਤੇ ਐਨ ਆਰ ਆਈਜ਼ ਤੋਂ ਮਦਦ ਦੀ ਮੰਗ ਕੀਤੀ ਹੈ। ਤਾਂ ਬਰਨਾਲਾ ਦਾ ਇਹ ਮਾਮਲਾ ਹੈ, ਜਿੱਥੇ ਕਿ ਇੱਕ ਮਕਾਨ ਜਿਹੜਾ ਹੈ ਦੇਖਦੇ ਹੀ ਦੇਖਦੇ ਢਹਿ ਢੇਰੀ ਹੋ ਜਾਂਦਾ। ਤਾਂ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਮਹਿਜ਼ ਕੁਝ ਸੈਕਿੰਡਸ ਦੇ ਵਿੱਚ ਹੀ, ਕੁਝ ਸਕਿੰਟਾਂ ਦੇ ਵਿੱਚ ਹੀ ਮਕਾਨ ਜਿਹੜਾ ਹੈ ਉਹ ਢਹਿ ਢੇਰੀ ਹੋ ਜਾਂਦਾ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਕਰੀਬ ਇੱਕ ਕਰੋੜ ਰੁਪਏ ਦਾ ਨੁਕਸਾਨ ਹੋਇਆ। ਤਾਂ ਦੂਜੇ ਪਾਸੇ ਜਾਨੀ ਨੁਕਸਾਨ ਤੋਂ ਜ਼ਰੂਰ ਬਚਾ ਰਿਹਾ।
ਤੇ ਅੱਜ ਬੜਾ ਦੁਖਦਾਈ ਜਿਹੜਾ ਕਿ ਮੰਜ਼ਰ ਆ ਇੱਥੇ ਦੇਖਣ ਨੂੰ ਮਿਲ ਰਿਹਾ, ਤੇ ਅਪੀਲ ਆ ਸਾਡੀ ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਕਲਾਕਾਰਾਂ ਨੂੰ, ਜਿਵੇਂ ਹੜ੍ਹਾਂ ਦੇ ਵਿੱਚ ਕਲਾਕਾਰਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ, ਉਵੇਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਬਾਈ ਮਨਕੀਰਤ ਔਲਖ ਨੇ ਕਾਫੀ ਵੱਡੇ ਪੱਧਰ 'ਤੇ ਜਿਹੜੀ ਕਿ ਉਦੋਂ ਲੋਕਾਂ ਦੀ ਮਦਦ ਕੀਤੀ, ਤੇ ਇਸ ਵਾਰ ਫੇਰ ਪਰਿਵਾਰ ਦੇ ਵੱਲੋਂ ਵੀ ਤੇ ਪੂਰੇ ਪਿੰਡ ਦੇ ਵੱਲੋਂ ਵੀ ਉਹਨਾਂ ਤੱਕ ਇਹ ਸੁਨੇਹਾ ਜਿਹੜਾ ਕਿ ਅਸੀਂ ਪਹੁੰਚਦਾ ਕਰਨਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਪਿੰਡ ਢਿੱਲਵਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਕਰੋੜ ਤੋਂ ਉੱਪਰ ਦਾ ਜਿਹੜਾ ਨੁਕਸਾਨ ਹੈ ਇਹ, ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਸ ਜਿਹੜੇ ਕੱਪੜੇ ਪਾਏ ਹੋਏ ਆ ਉਹੀ ਬਚੇ ਨੇ, ਬਾਕੀ ਸਾਰਾ ਨੁਕਸਾਨ ਜਿਹੜਾ ਕਿ ਉਹ ਹੋ ਚੁੱਕਿਆ ਹੈਗਾ।
ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ, ਇਹ ਜੋ ਪੂਰਨ ਸਿੰਘ ਆ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਆ। ਇਹਨੇ ਆਪ ਦੀ ਜਵਾਨੀ ਵੇਲੇ ਆਪ ਦਿਹਾੜੀਆਂ ਲਾ ਕੇ, ਆਪ ਫੀਸਾਂ ਭਰ ਕੇ, ਇਹ ਬਹੁਤ ਮਿਹਨਤ ਨਾਲ ਸਰਕਾਰੀ ਮਾਸਟਰ ਭਰਤੀ ਹੋਇਆ ਸੀ। ਪਰ ਇਸ ਨੇ ਜ਼ਿੰਦਗੀ ਵਿੱਚ ਸਾਰੀ ਆਪਦੀ ਮਿਹਨਤ, ਮਾਸਟਰ ਦੀ ਜਿੰਨੀ ਕੁ ਤਨਖਾਹ ਇੱਕ ਆਪਣ ਤੋਂ ਇੱਕ ਮਕਾਨ ਹੀ ਬਣਦਾ, ਇਹਨੇ ਮਕਾਨ ਬਣਾਇਆ ਸੀ। ਕੁਦਰਤ ਦਾ ਇਹੋ ਜਿਹਾ ਕਹਿਰ ਹੋਇਆ, ਇਸ ਦੀ ਸਾਰੀ ਮਿਹਨਤ ਇੱਕ ਦਿਨ ਦੇ ਵਿੱਚ ਢੇਰ ਢੇਰੀ ਹੋ ਗਈ। ਸੋ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਵੀ ਇਹਦੇ ਨਾਲ ਆ ਕੇ, ਇਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ, ਆ ਕੇ ਅਫਸਰਾਂ ਨੂੰ ਭੇਜਣ, ਮੌਕਾ ਦੇਖਣ ਤੇ ਇਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਤਾਂ ਬਰਨਾਲਾ ਦਾ ਇਹ ਮਾਮਲਾ ਹੈ, ਜਿੱਥੇ ਕਿ ਮਕਾਨ ਜਿਹੜਾ ਹੈ ਦੇਖਦੇ ਹੀ ਦੇਖਦੇ ਢਹਿ ਢੇਰੀ ਹੋ ਗਿਆ। ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਮਕਾਨ ਢਹਿ ਢੇਰੀ ਹੋ ਗਿਆ। ਦੂਜੇ ਪਾਸੇ ਪਰਿਵਾਰ ਦਾ ਕਹਿਣਾ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਇਹ ਮਕਾਨ ਪਾਇਆ ਗਿਆ ਸੀ, ਪਰ ਬੀਤੇ ਦਿਨਾਂ ਦੇ ਵਿੱਚ ਕਿਉਂਕਿ Punjab ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਭਾਰੀ ਬਰਸਾਤ ਹੋਈ, ਤਾਂ ਇਸੇ ਦੇ ਚੱਲਦਿਆਂ ਨੀਹਾਂ ਦੇ ਵਿੱਚ ਪਾਣੀ ਭਰ ਗਿਆ, ਜਿਸ ਦੇ ਚੱਲਦਿਆਂ ਮਕਾਨ ਜਿਹੜਾ ਹੈ ਉਸ ਦੀਆਂ ਨੀਹਾਂ ਕਮਜ਼ੋਰ ਹੋ ਗਈਆਂ ਤੇ ਮਕਾਨ ਢਹਿ ਢੇਰੀ ਹੋ ਗਿਆ। ਤਾਂ ਬਰਨਾਲਾ ਦੇ ਪਿੰਡ ਢਿਲਵਾਂ ਦੇ ਵਿੱਚ ਮਕਾਨ ਜਿਹੜਾ ਉਹ ਢਹਿ ਢੇਰੀ ਹੋਇਆ। ਇੱਕ ਕਰੋੜ ਰੁਪਏ ਦਾ ਮਾਲੀ ਨੁਕਸਾਨ ਜਿਹੜਾ ਹੈ ਉਹ ਪਰਿਵਾਰ ਦਾ ਹੋਇਆ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾ ਰਿਹਾ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਸਾਰੀ ਕਮਾਈ ਜਿਹੜੀ ਹੈ, ਸਾਰੀ ਸੇਵਿੰਗ ਕਰਕੇ ਔਰ ਉਣੰਜਾ ਲੱਖ ਰੁਪਏ ਦਾ ਲੋਨ ਲੈ ਕੇ ਮਕਾਨ ਪਾਇਆ ਸੀ।